ਉਹਨਾਂ ਨੇ 18.5 ਲੱਖ ਰੁਪਏ ਮੈਨੂੰ ਸਿੰਗਾਪੁਰ ਦਾ ਕਿਹਾ ਕਿ ਤੁਹਾਡੀ ਰੈਸਟੋਰੈਂਟ ਦੇ ਵਿੱਚ ਜੌਬ ਹੋਏਗੀ। ਚੈੱਕ ਵੀ ਨਹੀਂ ਲਿਆ ਔਰ ਉਹਨਾਂ ਨੇ ਮਤਲਬ ਸਾਰੀ ਪੇਮੈਂਟ ਹੀ ਮੇਰੇ ਤੋਂ ਕੈਸ਼ ਲਈ ਹੈ।
ਇਹੋ ਜਿਹੇ ਲੋਕਾਂ ਦੇ ਉੱਤੇ ਈਡੀ ਦੀ ਰੇਡ ਪੈਣੀ ਚਾਹੀਦੀ ਹੈ, ਜਿਹੜੇ ਲੋਕਾਂ ਕੋਲੋਂ ਪੈਸੇ ਠੱਗ ਕੇ ਇੰਨੀ ਇੰਨੀ ਜ਼ਿਆਦਾ ਪ੍ਰਾਪਰਟੀ ਬਣਾਈ ਹੋਈ ਹੈ ਇਹਨਾਂ ਦੀ।
ਔਰ ਉਹਨੇ ਮੇਰੇ ਕੋਲ ਪੇਮੈਂਟ ਵੀ ਮਤਲਬ ਆਪਣੇ ਆਫਿਸ ਦੇ ਵਿੱਚ ਨਹੀਂ ਲਿੱਤੀ ਹੈ। ਉਹ ਮੇਰੇ ਕੋਲ 10 ਲੱਖ ਦੀ ਇੱਕ ਪੇਮੈਂਟ, 2 ਲੱਖ ਦੀ ਇੱਕ, 5 ਲੱਖ ਦੀ ਇੱਕ ਪੇਮੈਂਟ ਉਹਨਾਂ ਨੇ ਮੇਰੇ ਤੋਂ ਗੱਡੀ 'ਚ ਹੀ ਲਈ ਹੈ। ਜਦੋਂ ਮੈਂ ਕੰਪਲੇਂਟ ਕੀਤੀ ਤੇ ਜਿਹੜੀ ਕੰਪਨੀ ਦਾ ਇਹਨਾਂ ਨੇ ਮੈਨੂੰ ਵੀਜ਼ਾ ਲਵਾ ਕੇ ਦਿੱਤਾ ਸੀ, ਤੇ ਉਹਨਾਂ ਨੇ ਜਿਹੜੀ ਉੱਥੇ ਮਿਨਿਸਟਰੀ ਆਫ ਮੈਨ ਪਾਵਰ ਸੀ, ਆਫੀਸਰ ਨੇ ਉਹਨਾਂ ਨੂੰ ਕਾਲ ਕੀਤਾ ਤੇ ਉਹ ਕਹਿੰਦੇ ਵੀ ਇਸ ਲੜਕੀ ਦਾ ਤਾਂ ਸਾਡੇ ਕੋਲ ਬਾਇਓਡਾਟਾ ਨਹੀਂ ਕੋਈ ਆਇਆ।
ਚੰਡੀਗੜ੍ਹ ਤੋਂ ਤੀਜੀ ਚੌਥੀ ਵਾਰ ਇੱਥੇ ਆਏ ਆ। ਜਦ ਵੀ ਆਉਂਦੇ ਆ, ਇਹਨਾਂ ਨੂੰ ਬਿਠਾ ਕੇ 3-3, 4-4 ਘੰਟੇ ਇੱਥੇ ਬੈਠੇ ਰਹਿੰਦੇ। ਉਸ ਤੋਂ ਬਾਅਦ ਉਹ ਆਉਂਦੇ ਨੇ, ਕੋਈ ਗੱਲ ਨਹੀਂ ਕਰਦੇ। ਇਹਨਾਂ ਨੂੰ ਇਕੱਲੇ ਦੇਖ ਕੇ ਇਹਨਾਂ ਨੂੰ ਹਰਾਸਮੈਂਟ, ਪੂਰਾ ਪਰੇਸ਼ਾਨ ਕੀਤਾ ਜਾਂਦਾ ਵਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਵਿਦੇਸ਼ ਜਾਣ ਦੇ ਚਾਹਵਾਨ ਹੋ ਤਾਂ ਠੱਗ ਟਰੈਵਲ ਏਜੰਟਾਂ ਤੋਂ ਤੁਸੀਂ ਬਚ ਸਕਦੇ ਹੋ, ਬਚ ਸਕਦੇ ਹੋ ਆਪਣੀ ਸਮਝਦਾਰੀ ਦੇ ਨਾਲ। ਅਗਰ ਤੁਸੀਂ ਵਿਦੇਸ਼ ਚ ਸੋਚਦੇ ਹੋ ਕਿ ਸਾਨੂੰ ਕੋਈ ਵਧੀਆ ਏਜੰਟ ਲੱਭ ਜਾਏਗਾ ਤੇ ਸਾਨੂੰ ਬਾਹਰ ਭੇਜ ਦੇਗਾ, ਲੇਕਿਨ ਉਸ ਤੋਂ ਪਹਿਲੇ, ਉਹਨੂੰ ਪੈਸੇ ਦੇਣ ਤੋਂ ਪਹਿਲੇ ਉਹਦੇ ਵੀਡੀਓ ਬਣਾ ਲਓ ਤਾਂ ਕਿ ਤੁਹਾਡੇ ਕੋਲ ਕੋਈ ਸਬੂਤ ਰਵੇ ਤੁਹਾਨੂੰ ਤੁਸੀਂ ਪੈਸੇ ਦਿੱਤੇ ਨੇ, ਜਾਂ ਉਸ ਦੀ ਟ੍ਰਾਂਜੈਕਸ਼ਨ ਜਿਹੜੀ ਆ ਆਨਲਾਈਨ ਕਰੋ ਕਿ ਪੈਸਾ ਸਾਰਾ ਉਹਦੇ ਅਕਾਊਂਟ 'ਚ ਆਨਲਾਈਨ ਪਾਓ। ਕੈਸ਼ ਪੈਸੇ ਮੰਗੇ ਤਾਂ ਕੈਸ਼ ਪੈਸੇ ਨਾ ਦੇਵੋ। ਲੇਕਿਨ ਐਸਾ ਇੱਕ ਮਾਮਲਾ ਸਾਹਮਣੇ ਆਂਦਾ ਹੈ, Ludhiana ਦੀ ਮਹਿਲਾ ਵੈ ਜਿਸ ਨੂੰ ਸਿੰਗਾਪੁਰ ਭੇਜਣ ਦੇ ਨਾਮ ਦੇ ਉੱਤੇ 18 ਲੱਖ ਦੀ ਠੱਗੀ ਕਰ ਲਿੱਤੀ ਜਾਂਦੀ ਹੈ। ਐਨਆਰਆਈ ਥਾਣੇ ਪਹੁੰਚਦੇ ਨੇ। ਐਸਐਚਓ ਬਹੁਤ ਕਾਬਲੀ ਅਫਸਰ ਨੇ, ਜਿਨ੍ਹਾਂ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਤੁਹਾਡੇ ਨਾਲ ਪੂਰੀ ਸਹਾਨੁਭੂਤੀ ਦਿਖਾਈ ਜਾਏਗੀ ਤੇ ਉਸ ਟਰੈਵਲ ਏਜੰਟ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਊਗੀ। ਮਹਿਲਾ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮੈਮ, ਕੀ ਸੋਚਿਆ ਸੀਗਾ, ਕਿਸ ਤਰ੍ਹਾਂ ਉਸ ਟਰੈਵਲ ਏਜੰਟ ਕੋਲ ਪਹੁੰਚੇ?
ਅਸੀਂ ਫਾਈਲ ਤਾਂ ਮੇਰੇ ਬੇਟੇ ਦੀ ਔਰ ਮੇਰੀ ਲਗਵਾਣੀ ਸੀ, ਹੈ ਨਾ, ਬਟ ਉਹਨਾਂ ਨੇ ਮਨਾ ਕਰਤਾ ਕਿ ਕੁਝ ਫੰਡਸ ਦੀ ਵਜ੍ਹਾ ਨਾਲ ਮਤਲਬ ਤੁਸੀਂ ਨਹੀਂ ਲਗਵਾ ਸਕਦੇ ਇੱਦਾਂ। ਫਿਰ ਉਹ ਕਹਿੰਦੇ ਕਿ ਤੁਸੀਂ ਇੱਕ ਸਾਲ ਲਈ ਸਿੰਗਾਪੁਰ ਮਤਲਬ ਲਗਾ ਲਓ ਤੇ ਉੱਥੇ ਉਸ ਬੱਚਿਆਂ ਸਮੇਤ ਅਸੀਂ ਤੁਹਾਨੂੰ ਅੱਗੇ ਕੈਨੇਡਾ ਵਗੈਰਾ ਜਾਂ ਯੂਕੇ ਵਗੈਰਾ ਮਤਲਬ ਉਹ ਕਰ ਦਾਂਗੇ। ਤੇ ਫਿਰ ਮਤਲਬ ਫਾਈਲ ਵਗੈਰਾ ਅਸੀਂ ਲਗਾਈ ਤੇ ਉਹਨਾਂ ਨੇ 18.5 ਲੱਖ ਰੁਪਏ ਮੈਨੂੰ ਸਿੰਗਾਪੁਰ ਦਾ ਕਿਹਾ ਕਿ ਤੁਹਾਡੀ ਰੈਸਟੋਰੈਂਟ ਦੇ ਵਿੱਚ ਜੌਬ ਹੋਏਗੀ ਔਰ ਤੁਹਾਡਾ ਮਤਲਬ 2000 ਤੋਂ 2500 ਡਾਲਰ।
ਸਿੰਗਾਪੁਰ ਦੇ ਵਿੱਚ ਐਸੇ ਕਿਹੜੀ ਕੰਟਰੀ ਆ ਗਈ, 18 ਲੱਖ ਰੁਪਏ ਦਿੱਤਾ ਤੇ ਤਾਂ ਕੈਨੇਡਾ ਪਹੁੰਚੋਗੇ 18 ਲੱਖ ਰੁਪਏ ਦੇ ਵਿੱਚ, ਅਮਰੀਕਾ ਪਹੁੰਚੋਗੇ?
ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀ ਇਸ ਚੀਜ਼ ਬਾਰੇ, ਬਿਲਕੁਲ ਵੀ ਨੌਲੇਜ ਨਹੀਂ ਸੀਗੀ।
ਮਤਲਬ ਭੋਲੀ ਭਾਲੀ ਜਨਤਾ ਜਾਵੇ, ਪੈਸਾ ਆਪਣਾ ਵਿਚਾਰੀ ਦੇ ਕੇ ਫਸ ਜਾਵੇ ਤਾਂ ਪੈਸਾ ਕਢਾਉਣ ਵਾਸਤੇ ਫਿਰ ਥਾਣੇ ਦੇ ਐਸਐਚਓ ਦੇ ਗੇੜੇ ਕੱਢੋ।
ਔਰ ਉਹਨਾਂ ਨੇ ਮੇਰੇ ਤੋਂ ਮਤਲਬ ਕੈਸ਼ ਲਿਆ, ਸਾਰੀ ਪੇਮੈਂਟ ਵੀ ਮੇਰੇ ਕੋਲੋਂ, ਮਤਲਬ ਚੈੱਕ ਵਗੈਰਾ ਕਿਹਾ ਸੀ ਵੀ ਤੁਸੀਂ ਚੈੱਕ ਲੈ ਲਓ, ਚੈੱਕ ਵੀ ਨਹੀਂ ਲਿਆ ਔਰ ਉਹਨਾਂ ਨੇ ਮਤਲਬ ਸਾਰੀ ਪੇਮੈਂਟ ਹੀ ਮੇਰੇ ਤੋਂ ਕੈਸ਼ ਲਈ ਹੈ।
ਮਤਲਬ ਅੰਨਾ ਸ਼ਾਤਰ ਬੰਦਾ, ਚੈੱਕ ਨਹੀਂ ਲਿੱਤੇ, ਪੇਮੈਂਟ ਕੈਸ਼ ਲੈ ਲਈ, ਇਸ ਕਰਕੇ ਲੈ ਲਈ ਕਿ ਕੱਲ ਨੂੰ ਮੈਂ ਫਸਾਂ ਨਾ ਤੇ ਮੈਂ ਕੋਈ ਨਾ ਕੋਈ ਪ੍ਰੂਫ ਨਾ ਹੋਵੇ। ਲੇਕਿਨ ਤੁਸੀਂ ਕੁਝ ਬਣਾਏ ਹੋਣਾ ਉਹਦਾ ਵੀ?
ਔਰ ਨਹੀਂ, ਜਦੋਂ ਮੈਂ ਪੇਮੈਂਟ ਉਹਨੂੰ ਦੇ ਰਹੀ ਸੀ ਤੇ ਮਤਲਬ ਮੇਰੇ ਫੋਨ ਕਾਲਿੰਗ ਔਨ ਸੀ ਤੇ ਉਹਨੇ ਮੈਨੂੰ ਕਿਹਾ ਕਿ ਇਹਨੂੰ ਬੰਦ ਕਰੋ ਪਹਿਲਾਂ ਤੁਸੀਂ ਮਤਲਬ, ਔਰ ਉਹਨੇ ਮੇਰੇ ਕੋਲ ਪੇਮੈਂਟ ਵੀ ਮਤਲਬ ਆਪਣੇ ਆਫਿਸ ਦੇ ਵਿੱਚ ਨਹੀਂ ਲਿੱਤੀ ਹੈ। ਮਤਲਬ ਉਹਨਾਂ ਦਾ ਆਫਿਸ ਖੰਨੇ ਸੀਗਾ ਔਰ ਮੈਂ ਮਤਲਬ ਲੁਧਿਆਣੇ ਰਹਿੰਦੀ ਸੀ ਨਾ, ਤੇ ਉਹ ਜਿਵੇਂ ਕਿ ਉਹਨਾਂ ਦਾ ਆਫਿਸ ਕਲੋਜ਼ਿੰਗ ਟਾਈਮ ਹੁੰਦਾ ਸੀ ਤੇ ਸ਼ਾਮੀ ਮਤਲਬ 6, 6:30 ਵਜੇ ਉਹ ਮੇਰੇ ਕੋਲ 10 ਲੱਖ ਦੀ ਇੱਕ ਪੇਮੈਂਟ, 2 ਲੱਖ ਦੀ ਇੱਕ, 5 ਲੱਖ ਦੀ ਇੱਕ ਪੇਮੈਂਟ ਉਹਨਾਂ ਨੇ ਮੇਰੇ ਤੋਂ ਗੱਡੀ 'ਚ ਹੀ ਲਈ ਹੈ ਹਸਬੈਂਡ।
ਮਤਲਬ ਇੰਨਾ ਤਕੜਾ ਫਰੋਡੀਆ ਹੈ ਕਿ ਪੇਮੈਂਟ ਦਫ਼ਤਰ ਦੇ ਵਿੱਚ ਨਹੀਂ ਤੇ ਕੈਮਰਾ ਫੋਨ ਵੀ ਤੁਹਾਡਾ ਬੰਦ ਕਰਾਤਾ ਕਿ ਰਿਕਾਰਡਿੰਗ ਵੀ ਨਾ ਹੋ ਪਾਵੇ।
ਹਾਂਜੀ ਹਾਂਜੀ
ਡਰ ਸੀਗਾ ਨਾ ਉਹਨੂੰ ਘਪਲਾ ਕਰਨ ਦਾ।
ਹਾਂਜੀ, ਬਿਲਕੁਲ। ਔਰ ਮਤਲਬ ਇੰਨਾ ਤਗੜਾ ਫਰੋਡ ਹੋਇਆ ਔਰ ਮੈਨੂੰ ਉਹਨਾਂ ਕਹਿ ਕੇ ਕਿਹੜਾ ਮਤਲਬ ਵੀਜ਼ਾ, ਔਰ ਮੈਨੂੰ ਉੱਥੇ ਡੋਮੈਸਟਿਕ ਵਰਕਰ ਦਾ ਵੀਜ਼ਾ ਦਵਾਇਆ, ਔਰ ਡੋਮੈਸਟਿਕ ਵਰਕਰ ਦੇ ਵਿੱਚ ਜਿਹਦੇ ਵਿੱਚ ਮੇਰੀ ਸੈਲਰੀ ਸਿਰਫ $500 ਸੀ। ਤੇ ਜਦੋਂ ਮੈਂ ਉੱਥੇ ਗਈ, ਉੱਥੇ ਮੈਂ ਲੋਕਾਂ ਨਾਲ ਗੱਲਬਾਤ ਕੀਤੀ, ਫਿਰ ਮੈਨੂੰ ਪਤਾ ਚੱਲਿਆ ਕਿ ਇਹਨਾਂ ਨੇ ਬਹੁਤ ਵੱਡਾ ਮੇਰੇ ਨਾਲ ਸਕੈਮ ਕੀਤਾ। ਫਿਰ ਮੈਂ ਉੱਥੇ ਕੰਪਲੇਂਟ ਕੀਤੀ ਤੇ ਉਹਨਾਂ ਨੇ ਮੈਨੂੰ ਓਪਰਚੁਨਿਟੀ ਦਿੱਤੀ ਕਿ ਤੁਸੀਂ ਇੱਥੇ ਕੰਮ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਵਾਪਸ ਜਾਣਾ ਚਾਹੁੰਦੇ ਹੋ। ਤੇ ਮੈਂ ਕਿਹਾ ਨਹੀਂ ਕਿ ਹਾਲੇ ਮੈਂ ਇੱਥੇ ਨਹੀਂ ਰੁਕ ਸਕਦੀ, ਕਿਉਂਕਿ ਜੇ $500 ਮੇਰੀ, ਔਰ ਜਿਹੜੀ ਇਹਨਾਂ ਨੇ ਮੈਨੂੰ ਵੀਜ਼ਾ ਲਵਾ ਕੇ ਦਿੱਤਾ ਸੀ ਉਹ ਵੀ ਜੋਬ ਉੱਥੇ ਨਹੀਂ ਸੀਗੀ। ਮਤਲਬ ਉੱਥੇ ਵੀ ਮੈਨੂੰ ਕਦੀ ਪਹਿਲਾਂ ਕਹਿ ਰਹੇ ਕਿ ਹਫ਼ਤੇ 10 ਦਿਨ ਦੀ ਫਾਰਮੈਲਿਟੀ ਹੋਏਗੀ ਔਰ ਉਸ ਤੋਂ ਬਾਅਦ ਤੁਹਾਡਾ ਮੈਡੀਕਲ ਹੋਏਗਾ, ਇਹ ਹੋਏਗਾ। ਉੱਥੇ ਜਿਹੜੇ ਮੈਡੀਕਲਸ ਵਗੈਰਾ ਹੋਏ, ਸਾਰਾ ਹੋਇਆ, ਉਹ ਸਾਰੀ ਪੇਮੈਂਟ ਮੈਂ ਖੁਦ ਕੀਤੀ ਹੈ, ਇਹਨਾਂ ਨੇ ਇੱਕ ਵੀ ਪੈਸਾ ਉਹਦਾ ਨਹੀਂ ਮੈਨੂੰ ਪੇ ਕੀਤਾ। ਉਸ ਤੋਂ ਬਾਅਦ ਮੈਨੂੰ ਜਿਹੜਾ ਮੇਰੇ ਅਕਮੋਡੇਸ਼ਨ ਸੀ ਸਾਰਾ ਕੁਝ, ਮੈਂ ਮਤਲਬ 18.5 ਲੱਖ ਰੁਪਏ ਇਹਨਾਂ ਨੂੰ ਦੇ ਕੇ ਵੀ ਉਸ ਤੋਂ ਬਾਅਦ ਮੇਰਾ ਜਿਹੜਾ 2.5 ਤੋਂ 3 ਲੱਖ ਰੁਪਇਆ ਉੱਥੇ ਜਿਹੜਾ ਮੇਰਾ ਲੱਗ ਗਿਆ 15-20 ਦਿਨਾਂ, ਮਤਲਬ 22 ਦਿਨਾਂ ਦੇ ਵਿੱਚ। ਜਦੋਂ ਮੈਂ ਕੰਪਲੇਂਟ ਕੀਤੀ ਤੇ ਜਿਹੜੀ ਕੰਪਨੀ ਦਾ ਇਹਨਾਂ ਨੇ ਮੈਨੂੰ ਵੀਜ਼ਾ ਲਵਾ ਕੇ ਦਿੱਤਾ ਸੀ, ਤੇ ਉਹਨਾਂ ਨੇ ਜਿਹੜੀ ਉੱਥੇ ਮਿਨਿਸਟਰੀ ਆਫ ਮੈਨ ਪਾਵਰ ਸੀ ਆਫਿਸਰ ਨੇ ਉਹਨਾਂ ਨੂੰ ਕਾਲ ਕੀਤਾ ਤੇ ਉਹ ਕਹਿੰਦੇ ਵੀ ਇਸ ਲੜਕੀ ਦਾ ਤਾਂ ਸਾਡੇ ਕੋਲ ਬਾਇਓਡਾਟਾ ਨਹੀਂ ਕੋਈ ਆਇਆ ਕਿ ਅਸੀਂ ਇਹਨੂੰ ਵੀਜ਼ਾ ਦਿੱਤਾ ਆ।
ਅੱਛਾ, ਮਤਲਬ ਉਹ ਵੀ ਕੰਪਨੀ ਫੇਕ ਸੀਗੀ, ਮਤਲਬ ਉਹ ਵੀ ਬਣਾ ਲਿੱਤੀ ਗਈ।
ਮਤਲਬ ਫੇਕ ਨਹੀਂ ਕਹਿ ਸਕਦੇ, ਪਰ ਇਹਨਾਂ ਦਾ ਉਹਨਾਂ ਦੇ ਨਾਲ ਟਾਈ ਅਪ ਹੈ। ਮਤਲਬ ਜਿਵੇਂ ਇਹ ਉੱਧਰੋਂ ਵੀਜ਼ਾ ਉਹਨਾਂ ਨੂੰ ਵੀਜ਼ਾ ਦਵਾ ਦਿੰਦੇ ਆ ਜਾਂ ਇਹ ਇੱਧਰੋਂ ਕਰਵਾ ਲੈਂਦੇ ਆ, ਉੱਥੇ ਜਾ ਕੇ ਮਤਲਬ ਉਹ ਅਲੱਗ-ਅਲੱਗ ਸਿਚੁਏਸ਼ਨਸ ਦੇ ਵਿੱਚ ਲੋਕ ਉੱਥੇ ਕੰਮ ਕਰਦੇ ਆ।
ਤੇ ਪੈਸਾ ਫਿਰ ਕਿੱਦਾਂ ਜੋੜਿਆ? 18 ਲੱਖ ਰੁਪਏ ਬਹੁਤ ਵੱਡੀ ਕੀਮਤ ਹੈ ਬਾਈ ਜੀ, ਕਮਾਉਂਦੇ ਕਮਾਉਂਦੇ ਟਾਈਮ ਲੱਗ ਜਾਂਦਾ।
ਬਿਲਕੁਲ ਜੀ, ਮੇਰੇ ਖਿਆਲ ਇਹਨਾਂ ਦੇ ਕੋਈ ਘਰ ਦੇ ਵਿੱਚ ਕੋਈ ਪ੍ਰੋਬਲਮ ਆਈ ਸੀਗੀ। ਉਸ ਤੋਂ ਬਾਅਦ ਮੈਂ ਕਿਹਾ ਇਹਨਾਂ ਦੇ ਹਸਬੈਂਡ ਦੇ ਨਾਲ ਡਿਵੋਰਸ ਹੋਣ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਪੈਸਾ, ਇਹਨਾਂ ਨੇ ਇਹਨਾਂ ਨੂੰ ਮਨੀ ਦਿੱਤੀ ਸੀਗੀ, ਉਹ ਇਹਨਾਂ ਦੇ ਕੋਲ ਸੇਵਿੰਗ ਸੀਗੀ। ਇਹਨਾਂ ਨੇ
ਮਤਲਬ ਸੈਟਲ ਹੋਣ ਵਾਸਤੇ ਦਿੱਤੀ ਸੀ ਮਨੀ ਡਿਵੋਰਸ ਤੋਂ ਬਾਅਦ ਕਿ ਉਹ ਤੁਸੀਂ ਸਾਰਾ ਪੈਸਾ ਖੂਹ ਖਾਤੇ ਲਾਤਾ।
ਹਾਂਜੀ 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 ਹਾਂਜੀ, ਵੀ ਇਹਨਾਂ ਨੇ ਮੇਰੇ ਨਾਲ ਇੰਨਾ ਵੱਡਾ ਸਕੈਮ ਕੀਤਾ ਔਰ ਮਤਲਬ ਕੋਈ ਇਹਨਾਂ ਨੇ ਮੇਰੇ ਕੋਲ ਪੈਸਾ ਕੈਸ਼ ਸਾਰਾ ਲਿਆ, ਕੋਈ ਚੈੱਕ ਨਹੀਂ ਲਿਆ, ਕੋਈ ਕੁਛ ਵੀ ਨਹੀਂ ਲਿਆ।
ਤੁਸੀਂ ਪੜ੍ਹੇ ਕਿੰਨਾ ਹੋ?
ਮੈਂ ਪਲੱਸ 2 ਕੀਤੀ ਹੋਈ ਹੈ।
ਤੇ ਇੰਨਾ ਦਿਮਾਗ ਤਾਂ ਸਾਡੇ ਸਾਰੇ ਬੱਚਿਆਂ ਦੇ ਬੱਚੇ 'ਚ ਹੁੰਦਾ ਕਿ ਸਾਡੇ ਨਾਲ ਫਰੋਡ ਹੋ ਜਾਣਾ, ਅਸੀਂ ਤਾਂ ਇਸ ਚੀਜ਼ ਦੀ ਵੀਡੀਓ ਬਣਾ ਲਈ। ਲੇਕਿਨ ਐਸਐਚਓ ਨੇ ਕੀ ਆਸ਼ਵਾਸਨ ਦਿੱਤਾ ਐਨਆਰਆਈ?
ਉਹਨਾਂ ਨੇ ਤਾਂ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਮਤਲਬ ਤੁਹਾਡੀ ਪੂਰੀ ਆਪਾਂ ਤੁਹਾਡਾ ਪੂਰਾ ਸਾਥ ਦੇਵਾਂਗੇ ਜਿੱਥੋਂ ਤੱਕ ਵੀ ਹੋਏਗਾ, ਵੀ ਅਸੀਂ ਉਹਨਾਂ ਦੇ ਅਗੇਂਸਟ ਤੁਸੀਂ ਜਿੱਦਾਂ ਵੀ ਐਕਸ਼ਨ ਲੈਣਾ ਚਾਹਾਂਗੇ ਅਸੀਂ ਤੁਹਾਡੇ ਪੂਰਾ ਨਾਲ ਦਾ ਤੁਹਾਡਾ ਪੂਰਾ ਮਤਲਬ ਸਾਥ ਦਿੰਦੇ ਹਾਂ ਅਸੀਂ।
ਆਵਾਜ਼ ਦੱਬ ਗਈ ਹੋਈ ਹੈ, ਉਹ ਜੋਸ਼ ਨਹੀਂ ਰਿਹਾ, ਪੈਸਾ ਵੜ ਗਿਆ, ਹੁਣ ਨਿਕਲੇਗਾ।
ਬਹੁਤ ਜ਼ਿਆਦਾ, ਮਤਲਬ ਇਹਨਾਂ ਨੇ ਬਹੁਤ ਜ਼ਿਆਦਾ ਇੰਨਾ। ਔਰ ਮੈਂ ਹੁਣ ਚੰਡੀਗੜ੍ਹ ਆ, ਚੰਡੀਗੜ੍ਹ ਤੋਂ ਮੈਂ ਆਉਂਦੀ ਹਾਂ ਇੱਥੇ, ਮਤਲਬ ਉਹ ਆਉਂਦੇ ਨਹੀਂ ਹੈਗੇ, ਬੋਲ ਦਿੰਦੇ ਆ ਕਿ ਮੈਂ ਕੱਲ੍ਹ ਆਵਾਂਗਾ ਜਾਂ ਮੈਂ ਇੱਥੇ ਹੈਗਾ ਨਹੀਂ ਆ, ਤੇ ਮੈਨੂੰ 3-3 4-4 ਘੰਟੇ ਉਹਨਾਂ ਦੀ ਵੇਟ ਕਰਨੀ ਪੈਂਦੀ ਹੈ।
ਅੱਜ ਵੀ।
ਅੱਜ ਵੀ ਅਸੀਂ ਐਸਐਚਓ ਸਾਹਿਬ ਨੂੰ ਫਸਟ ਵਾਰ ਮਿਲੇ ਹਾਂ ਤੇ ਉਹਨਾਂ ਨੇ ਬਹੁਤ ਵਧੀਆ ਆਸ਼ਵਾਸਨ ਦਿੱਤਾ ਤੇ ਉਹਨਾਂ ਨੇ ਕਾਨੂੰਨੀ ਕਾਰਵਾਈ ਦਾ ਸਾਨੂੰ ਪੂਰਾ ਕਿਹਾ ਜੀ। ਕਹਿੰਦੇ ਦੇਖੋ ਜੀ, ਅਗਰ ਕਿਸੇ ਨਾਲ ਵੀ ਕੋਈ ਇਹੋ ਜਿਹਾ ਕੋਈ ਧੋਖਾ ਹੁੰਦਾ ਤੇ ਅਸੀਂ ਪਬਲਿਕ ਦੇ ਨਾਲ ਖੜੇ ਹਾਂ। ਬਹੁਤ ਅੱਛਾ ਲੱਗਿਆ ਕਿ ਫਸਟ
ਲੇਕਿਨ ਤੁਹਾਨੂੰ ਮੈਂ ਦੱਸਾਂ, ਇੰਸਟਰਕਸ਼ਨ ਵੀ ਹੈ ਸਾਡੇ ਪੁਲਿਸ ਕਮਿਸ਼ਨਰ Ludhiana ਦੀ, ਅਗਰ ਫਰੋਡ ਹੁੰਦਾ ਨਾ ਕਿਸੇ ਨਾਲ ਟਰੈਵਲ ਏਜੰਟ ਕਰਦਾ ਤਾਂ ਉੱਤੇ ਸਖਤ ਕਾਰਵਾਈ ਵੀ ਕੀਤੀ ਜਾਊਗੀ, ਕਿਉਂਕਿ ਐਸੇ ਟਰੈਵਲ ਏਜੰਟਾਂ ਨੇ ਜਗ੍ਹਾ ਜਗ੍ਹਾ ਦੁਕਾਨਾਂ ਖੋਲੀਆਂ ਹੋਈਆਂ, ਇੱਦਾਂ ਦੀ ਭੋਲੀ ਭਾਲੀ ਜਨਤਾ ਨੂੰ ਲੁੱਟ ਕੇ ਆਪਣਾ ਘਰ ਕੋਠੀਆਂ ਵੱਡੀਆਂ ਲੈ ਲੈਣਗੇ। ਤੇ
ਮਤਲਬ ਇਹਨਾਂ ਦੀ ਵਾਈਫ ਨੂੰ ਕਿਹਾ ਵੀ ਸੀ, ਮਤਲਬ ਇਹਨਾਂ ਦੀ ਗੱਲ ਮੇਰੀ ਵਾਈਫ ਨਾਲ, ਮਤਲਬ ਇਹਨਾਂ ਦੀ ਵਾਈਫ ਨਾਲ ਮੇਰੀ ਗੱਲ ਹੋਈ ਸੀ ਤੇ ਮੈਂ ਉਹਨਾਂ ਨੂੰ ਆਪਣੀ ਸਾਰੀ ਗੱਲ ਦੱਸੀ ਸੀ ਵੀ ਇੱਦਾਂ ਇੱਦਾਂ ਮੇਰੇ ਦੋ ਬੱਚੇ ਆ ਛੋਟੇ ਹੈ ਨਾ, ਵੀ ਉਹਨਾਂ ਦਾ ਫਿਊਚਰ ਮੈਂ ਬਣਾਉਣਾ ਤੇ ਉਹਦੇ ਲਈ ਮੈਂ ਜਾਣਾ, ਵੀ ਇੱਦਾਂ ਮੈਨੂੰ ਮੇਰੀ ਐਲਮਨੀ ਮਿਲੀ ਹੈ, ਤੇ ਉਹਦੇ ਬਾਵਜੂਦ ਜਾ ਕੇ ਉਹਨਾਂ ਨੇ ਮੇਰੇ ਨਾਲ ਇੰਨਾ ਵੱਡਾ ਫਰਾਡ ਕੀਤਾ।
ਮੈਂ ਤਾਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਈਡੀ ਦੀ ਰੇਡ ਪੈਣੀ ਚਾਹੀਦੀ ਹੈ, ਜਿਹੜੇ ਲੋਕਾਂ ਕੋਲੋਂ ਪੈਸੇ ਠੱਗ ਕੇ ਇੰਨੀ ਇੰਨੀ ਜ਼ਿਆਦਾ ਪ੍ਰਾਪਰਟੀ ਬਣਾਈ ਹੋਈ ਹੈ। ਇਹਨਾਂ ਦੀ ਤਾਂ ਇੰਨੀ ਜ਼ਿਆਦਾ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਮੈਂ ਕਹਿੰਦਾ ਜੇ ਅਗਰ ਈਡੀ ਇਹਨਾਂ ਦੇ ਉੱਤੇ ਰੇਡ ਮਾਰੇ ਨਾ ਤੇ ਹਜ਼ਾਰਾਂ ਕਰੋੜਾਂ ਰੁਪਈਆ ਹੀ ਆਪਣੇ ਦੇਸ਼ ਨੂੰ ਇੰਨਾ ਫੰਡ ਆ ਜਾਊਗਾ ਇਹਨਾਂ ਦੇ ਇੰਨਾ ਦੋ ਨੰਬਰ ਦਾ ਪੈਸਾ ਹਾਂ ਕਮਾਇਆ ਹੋਇਆ।
ਮਤਲਬ ਟਰੈਵਲ ਏਜੰਟਾਂ ਨੇ ਇੰਨਾ ਰੁਪਈਆ ਕਮਾਇਆ ਹੋਇਆ ਹੈ। ਤੁਸੀਂ ਕਿੱਦਾਂ ਦੇਖਿਆ ਕਿ ਇਸ ਮਹਿਲਾ ਦੀ ਸਪੋਰਟ ਕਰਨੀ ਹੈ ਤੇ ਉਸ ਏਜੰਟਾਂ ਖਿਲਾਫ ਮੋਰਚਾ ਤੁਸੀਂ ਖੋਲ੍ਹਤਾ, ਲਗਾਤਾਰ ਮੀਡੀਆ 'ਚ ਰਹਿੰਦੇ ਵੀ ਹੋ, ਤੇ ਹੁਣ ਉਹ ਟਰੈਵਲ ਏਜੰਟਾਂ ਦੇ ਸ਼ਿਕਾਰ ਦੀ ਠੱਗੀ ਦਾ ਸ਼ਿਕਾਰ ਹੋਏ ਸ਼ਖਸ ਨੂੰ ਇਨਸਾਫ ਕਿੱਦਾਂ ਦਿਵਾਓਗੇ?
ਜਦ ਅਸੀਂ ਇੱਥੇ ਆਏ, ਇਹ ਭੈਣ ਨੇ ਸਾਰੀ ਗੱਲ ਦੱਸੀ ਸਾਨੂੰ ਵੀ ਇੱਦਾਂ ਮੈਂ ਯਾਨੀ ਕਿ ਉੱਥੇ ਗਈ ਸੀ, ਮੈਨੂੰ ਇਹਨਾਂ ਦਾ ਕੋਈ ਡਿਵੋਰਸ ਹੋਇਆ ਸੀ, ਉਹਦੇ ਪੈਸੇ ਮਿਲੇ ਸੀ ਬੱਚੇ ਨੂੰ ਸੈਟਲ ਕਰਨ ਵਾਸਤੇ। ਪਰ ਇਹ ਤਾਂ ਪਹਿਲਾਂ ਹੀ ਪਰੇਸ਼ਾਨ ਸੀ। ਉਹ ਜਿਹੜੇ ਠੱਗ ਏਜੰਟ ਨੇ ਉਹਨਾਂ ਨੂੰ ਜਿਹੜੀ ਇਹਦੇ ਕੋਲ ਜਿਹੜੇ ਸੇਵਿੰਗ ਸੀ, ਪੈਸੇ ਸੀ, ਉਹ ਵੀ ਇਹਦੇ ਠੱਗ ਲਏ ਵਿਚਾਰੀ ਦੇ, ਹੁਣ ਇਹ ਕਿੱਥੇ ਜਾਵੇ? ਤੇ ਇਹਨਾਂ ਨੇ ਆਈਜੀ ਸਾਹਿਬ ਨੂੰ ਆਪਣੀ ਕੰਪਲੇਂਟ ਪਾਈ ਵੀ ਮੈਂ ਇੱਦਾਂ ਇੱਦਾਂ ਮੈਨੂੰ ਸਿੰਗਾਪੁਰ ਭੇਜਣ ਦੇ ਨਾਂ ਤੇ 18.5 ਲੱਖ ਰੁਪਏ ਮੇਰੇ ਤੋਂ ਲਿੱਤੇ ਸੀ ਤੇ ਉੱਥੇ ਵੀ ਮੇਰੇ ਨਾਲ ਧੋਖਾ ਹੋਇਆ ਵਾ, ਤੇ ਹੁਣ ਵਾਪਸ ਆ ਗਈ ਇਹਨੇ, ਉਹਨਾਂ ਨੇ ਇੱਥੇ ਮਾਰਕ ਕਰਤੀ। ਤੇ ਇੱਥੇ ਜਦ ਇਹ ਹੁਣ ਚੰਡੀਗੜ੍ਹ ਰਹਿੰਦੇ ਨੇ ਭੈਣ ਜੀ ਤਮੰਨਾ ਜੀ, ਚੰਡੀਗੜ੍ਹ ਰਹਿੰਦੇ ਨੇ, ਤੇ ਚੰਡੀਗੜ੍ਹ ਤੋਂ ਇਹ ਤੀਜੀ ਚੌਥੀ ਵਾਰ ਇੱਥੇ ਆਏ ਆ। ਜਦ ਵੀ ਆਉਂਦੇ ਆ, ਇਹਨਾਂ ਨੂੰ ਬਿਠਾ ਕੇ 3-3 4-4 ਘੰਟੇ ਇੱਥੇ ਬੈਠੇ ਰਹਿੰਦੇ, ਉਸ ਤੋਂ ਬਾਅਦ ਉਹ ਆਉਂਦੇ ਨੇ, ਕੋਈ ਗੱਲ ਨਹੀਂ ਕਰਦੇ। ਇਹਨਾਂ ਨੂੰ ਇਕੱਲੇ ਦੇਖ ਕੇ ਇਹਨਾਂ ਨੂੰ ਹਰਾਸਮੈਂਟ, ਪੂਰਾ ਪਰੇਸ਼ਾਨ ਕੀਤਾ ਜਾਂਦਾ ਵਾ।
ਮਤਲਬ ਹੁਣ ਤੁਸੀਂ ਨਾਲ ਜੁੜ ਕੇ ਪੈਸੇ ਦਵਾ ਦੋਗੇ?
ਦਵਾਵਾਂਗੇ, ਜ਼ਰੂਰ ਦਵਾਵਾਂਗੇ, ਨਹੀਂ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਾਵਾਂਗੇ।
ਕਿਉਂਕਿ ਹੋਣੀ ਵੀ ਚਾਹੀਦੀ ਕਾਰਵਾਈ ਆ, ਕਾਰਵਾਈ
ਐਸਐਚਓ
ਕਿਉਂਕਿ
ਇਸ ਕਰਕੇ ਹੋਣੀ ਚਾਹੀਦੀ ਹੈ ਕਿਉਂਕਿ ਇਹ ਲੋਕਾਂ ਨੂੰ, ਹੋਰ ਲੋਕਾਂ ਨੂੰ ਸ਼ਿਕਾਰ ਨਾ ਬਣਾ ਪਾਣ।
ਇਹ ਭੋਲੇ ਭਾਲੇ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ, ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਆ, ਕੁੜੀਆਂ ਸਾਡੀ ਭੈਣਾਂ, ਮੁੰਡੇ ਸਾਡੇ ਭਰਾ, ਜਿਹੜੇ ਪੰਜਾਬ ਦੇ ਲੋਕਾਂ ਨੂੰ ਏਜੰਟ ਆਏ ਦਿਨ ਇਹ ਗੱਲ ਸਾਹਮਣੇ ਆਉਂਦੀ ਵੀ ਇਹ ਏਜੰਟ ਨੇ ਇੰਨੇ ਪੈਸੇ ਲੈ ਲਏ, ਠੱਗੀ ਮਾਰ ਲਈ ਇਹ ਮੁੰਡੇ ਨਾਲ, ਕੁੜੀ ਨਾਲ ਠੱਗੀ ਮਾਰ ਲਈ। ਉੱਥੇ ਜਾ ਕੇ ਜਿਹੜੇ ਕੁੜੀ ਮੁੰਡਿਆਂ ਨੂੰ ਫਸਾ ਦਿੰਦੇ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ, ਉਹ ਵਿਚਾਰੇ ਰੋਂਦੇ, ਉਹਨਾਂ ਦੀ ਵੀਡੀਓ ਆਉਂਦੀ ਆ। ਠੀਕ ਹੈ, ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹੜੇ ਇੱਦਾਂ ਦੇ ਠੱਗ ਨੇ ਜਿਹੜੇ ਐਸਐਚਓ ਸਾਹਿਬ ਨੂੰ ਅਸੀਂ ਮਿਲੇ, ਉਹਨਾਂ ਨੇ ਪੂਰਾ ਆਸ਼ਵਾਸਨ ਸਾਨੂੰ ਦਿੱਤਾ ਵਾ ਕਿ ਵੀ ਜਿਹੜੀ ਬਣਦੀ ਕਾਰਵਾਈ ਆ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਐਸਐਚਓ ਨੂੰ ਮਿਲਿਓ, ਕੀ ਕਹਿੰਦੇ?
ਅਸੀਂ ਫਸਟ ਵਾਰ ਐਸਐਚਓ ਸਾਹਿਬ ਨੂੰ ਅੱਜ ਆਏ ਸੀ, ਮਿਲੇ ਆ।
ਲੇਕਿਨ ਮੈਂ ਤੁਹਾਨੂੰ ਆ ਵੀ ਕਹਿ ਦੇਵਾਂ ਕਿ ਉੱਥੇ ਤੁਹਾਡੀ ਵਰਕਿੰਗ ਵੀ ਹੋਊਗੀ ਕਿ ਉਹ ਤੁਹਾਨੂੰ ਤੋਲਣ ਮੋਲਣ ਕਿ 18 ਲੱਖ ਦਾ 5 ਲੱਖ ਲੈ ਲੈ, 6 ਲੱਖ ਲੈ ਲੈ, ਆਪਣੀ ਕਮਾਈ ਨਹੀਂ
ਫਸਟ ਵਾਰ ਮਿਲਿਆ ਐਸਐਚਓ ਸਾਹਿਬ ਨੂੰ।
ਇੱਦਾਂ ਦੀ ਗੱਲ ਹੋ ਰਹੀ ਹੈ ਵਿਸ਼ਾਲ ਜੀ,
ਛੱਡਣੀ ਤੁਸੀਂ।
ਨਹੀਂ ਨਹੀਂ,
ਇੱਦਾਂ ਦੀ ਗੱਲ ਹੋ ਰਹੀ ਹੈ, ਇਹਨੂੰ ਕਹਿ ਰਹੇ 5 ਲੱਖ ਲੈ ਲੈ, 6 ਲੱਖ ਲੈ ਲੈ, ਇੱਦਾਂ ਦੀ ਗੱਲ ਹੋ ਰਹੀ ਹੈ। ਇਹਨੂੰ ਆਫਰ ਦੇਤਾ ਉਹਨਾਂ ਇੱਦਾਂ ਦਾ ਆਫਰ ਉਹਨਾਂ ਨੇ ਦੇਤਾ ਕਿ ਵੀ 6 ਲੱਖ ਰੁਪਏ ਲੈ ਲੈ ਸਾਡੇ ਤੋਂ, ਇੱਥੇ ਸੈਟਲ ਕਰ ਲਾ।
ਪੁਲਿਸ ਕੋਲ ਨਾ ਜਾ।
ਵੀ 6 ਲੱਖ ਲਵੇ ਕਿਉਂ? ਇਹ ਤਾਂ ਤੁਸੀਂ 18.5 ਲੱਖ।
ਤੇ ਬਾਕੀ ਪੈਸੇ ਥੋੜਾ, ਬਾਕੀ ਪੈਸਾ ਫਿਰ ਕਿੱਥੇ ਹੈ? ਮਿਹਨਤ ਦੀ ਕਮਾਈ ਦੇ ਪੈਸੇ ਨੇ, ਵਿਚਾਰੀ ਨੇ ਸੰਤਾਪ ਝੇਲਿਆ, ਸਭ ਕੁਝ ਝੇਲਿਆ, ਉਸ ਤੋਂ ਬਾਅਦ ਪੈਸਾ ਆਇਆ, ਛੱਡਣੇ ਕਾਹਦੇ?
ਮੇਰਾ ਮਤਲਬ ਕਿ ਜਿਹੜਾ ਇਹਨਾਂ ਨੇ ਮੈਨੂੰ ਵੀਜ਼ਾ ਲਵਾ ਕੇ ਦਿੱਤਾ ਡੋਮੈਸਟਿਕ ਵਰਕਰ ਦਾ, ਉਹਦਾ ਮਤਲਬ 3.5 ਤੋਂ 4 ਲੱਖ ਰੁਪਇਆ। ਮੈਂ ਜਦੋਂ ਉੱਥੇ ਗਈ, ਮੈਨੂੰ ਪਤਾ ਲੱਗਿਆ ਕਿ 3.5 ਤੋਂ 4 ਲੱਖ ਰੁਪਇਆ ਉਹਦਾ ਲੱਗਦਾ ਹੈ। ਤੇ ਮੈਂ ਇਹਨਾਂ ਨੂੰ ਇੰਨੀ ਗੱਲ ਵੀ ਕਹਿ ਤੀ ਹੈ ਕਿ ਤੁਸੀਂ ਮਤਲਬ 4 ਦਾ 5 ਲੈ ਲਓ, 6 ਲੈ ਲਓ, ਪਰ ਬਾਕੀ ਜਿਹੜਾ 12-13 ਲੱਖ ਰੁਪਇਆ ਹੈਗਾ, ਉਹ ਮੇਰਾ ਵਾਪਿਸ ਕਰੋ। 12-13 ਦੇ ਵੀ ਨਹੀਂ, 10 ਵੀ ਮੇਰਾ ਵਾਪਿਸ ਕਰਨ ਦੇ ਨਹੀਂ ਆ ਰਹੇ ਹੋ।
ਰਿਕਾਰਡਿੰਗ?
ਰਿਕਾਰਡਿੰਗ ਮੇਰੇ ਕੋਲ ਹੈਗੀ, ਚੈਟਸ ਹੈਗੀਆਂ, ਸਾਰਾ ਕੁਝ ਪ੍ਰੂਫ ਕੀਤਾ ਹੋਇਆ ਮੈਂ।
ਜਿਵੇਂ ਵਿਸ਼ਾਲ ਜੀ, ਕੀ ਹੋਇਆ, ਅੱਜ ਵੀ ਪਹਿਲਾਂ ਦੀ ਤਰ੍ਹਾਂ ਇਹਨੂੰ ਕੁੜੀ ਨੂੰ ਇੱਥੇ ਬੁਲਾ ਲਿਆ ਗਿਆ ਹੈ, ਚੰਡੀਗੜ੍ਹ ਤੋਂ ਆਈ ਹੈ। ਚੰਡੀਗੜ੍ਹ ਤੋਂ ਆਈ ਹੈ, ਇੱਥੇ ਆ ਕੇ ਇਹਨੂੰ ਕਹਿੰਦੇ ਕਿ ਵੀ ਉਹ ਤਾਂ ਆਊਗੇ ਨਹੀਂ, ਵੀ ਉਹਨਾਂ ਨੇ ਮਨਾ ਕਰਤਾ, ਉਹਨਾਂ ਕੋਲ ਟਾਈਮ ਨਹੀਂ ਹੈਗਾ ਵੀ ਇਹ
ਪਰਚਾ ਦਰਜ ਕਰ ਦੇ ਸਕਦੀ ਹੈ ਪੁਲਿਸ ਜਦੋਂ ਨਹੀਂ ਆ ਰਹੇ, ਜੇ ਧੋਖਾਧੜੀ ਹੋਈ ਹੈ ਤਾਂ?
ਵੀ ਇੰਨੀ ਦੂਰੋਂ ਇਹ ਆ ਰਹੀ ਹੈ ਵਿਚਾਰੀ ਚੰਡੀਗੜ੍ਹ ਤੋਂ, 2 ਘੰਟੇ ਦਾ ਰਸਤਾ, ਉੱਥੋਂ ਆਪਣਾ ਕੰਮ ਧੰਦਾ ਛੱਡ ਕੇ ਇੱਥੇ ਆ ਰਹੀ ਹੈ।
SHO ਸਾਹਿਬ ਨੇ ਪੂਰੀ
ਤੇ ਉਹ ਲੋਕਲ ਬੰਦੇ ਨੇ, ਇੱਥੇ ਲੁਧਿਆਣੇ ਦੇ ਵਿੱਚ ਹੀ ਰਹਿੰਦੇ ਨੇ, ਉਹ ਲੁਧਿਆਣੇ ਤੋਂ ਇੱਥੇ ਨਹੀਂ ਆ ਪਾ ਰਹੇ ਤੇ ਇਹਨੂੰ ਚੰਡੀਗੜ੍ਹ ਤੋਂ ਇੱਥੇ ਬੁਲਾ ਕੇ ਬਿਠਾ ਲਿਆ ਜਾਂਦਾ ਵਾ।
ਬਿਲਕੁਲ, ਇਹ ਭੈਣ ਹੈ ਸਾਡੇ ਨਾਲ ਜਿਹੜੇ ਜੁੜੀ ਹੈ ਤੇ ਚੰਡੀਗੜ੍ਹ ਤੋਂ ਆਂਦੀ ਹੈ। ਚੰਡੀਗੜ੍ਹ ਤੋਂ ਇਸ ਕਰਕੇ ਆਂਦੀ ਕਿ ਟਰੈਵਲ ਏਜੰਟ ਦੇ ਕੋਲ 18 ਲੱਖ ਰੁਪਏ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੀ ਹੈ। ਲੇਕਿਨ ਸਿੰਗਾਪੁਰ ਜਦੋਂ ਜਾਂਦਾ ਬੰਦਾ ਤੇ ਸਿੰਗਾਪੁਰ ਦੇ ਤੁਹਾਨੂੰ ਪਤਾ ਸਾਰਿਆਂ ਨੂੰ ਕਿੰਨੀ ਪੇਮੈਂਟ ਲੱਗਦੀ ਹੈ, ਲੇਕਿਨ ਸਿੰਗਾਪੁਰ ਦੇ ਵਿੱਚ ਭੇਜਣ ਤੋਂ ਬਾਅਦ ਵੀ ਸੈਲਰੀ ਕੀ ਲਗਾਈ ਜਾਂਦੀ ਹੈ? ਸਿਰਫ $500। ਉਸ ਤੋਂ ਬਾਅਦ ਜਿਹੜਾ ਇਹ ਪਰਿਵਾਰ ਜਿਹੜਾ ਪਹੁੰਚਦਾ ਵਾ ਐਨਆਰਆਈ ਥਾਣੇ, ਐਸਐਚਓ ਕਾਬਲ ਅਫਸਰ ਨੇ ਜਿਨ੍ਹਾਂ ਨੇ ਕਹਿਤਾ ਕਿ ਤੁਸੀਂ ਆ ਜਾਓ, ਕੱਲ ਅਸੀਂ ਬਹਿ ਕੇ ਤੁਹਾਡੀ ਗੱਲਬਾਤ ਸੁਣਾਂਗੇ ਤੇ ਜਦੋਂ ਨਹੀਂ ਤੁਹਾਡਾ ਸੈਟਲਮੈਂਟ ਹੁੰਦੀ ਤਾਂ ਕਾਰਵਾਈ ਵੀ ਕਰਾਂਗੇ। ਆਸ਼ਵਾਸਨ ਦੇ ਰਹੇ ਨੇ ਇਹਨਾਂ ਦੇ ਕਹਿਣ ਦੇ ਮੁਤਾਬਿਕ, ਲੇਕਿਨ ਅਸੀਂ ਵੀ ਗੱਲ ਕਰਾਂਗੇ ਐਸਐਚਓ ਦੇ ਨਾਲ ਕੀ ਕਾਰਵਾਈ ਕੀਤੀ ਜਾਊਗੀ, ਕਿ ਇਸ ਪਰਿਵਾਰ ਦਾ ਪੈਸਾ ਜਿਹੜਾ ਵਾਪਸ ਦਵਾਇਆ ਜਾਊਗਾ ਕਿ ਨਹੀਂ ਦਵਾਇਆ ਜਾਊਗਾ, ਤਾਂ ਸਮਾਂ ਦੱਸਦਾ। ਲੇਕਿਨ Ludhiana ਸ਼ਹਿਰ ਦੇ ਵਿੱਚ ਕਈ ਐਸੇ ਟਰੈਵਲ ਏਜੰਟ ਵੀ ਹੈਗੇ ਨੇ। Ludhiana ਸ਼ਹਿਰ ਦੀ ਗੱਲ ਨਹੀਂ ਕਰੀਏ, ਪੂਰੇ ਪੰਜਾਬ ਦੇ ਵਿੱਚ ਐਸੇ ਏਜੰਟ ਕਈ ਬੈਠੇ ਹੋਏ ਨੇ, ਕਈ ਚੰਗੇ ਵੀ ਨੇ, ਕਈ ਮਾੜੇ ਵੀ ਨੇ, ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਲੇਕਿਨ ਇਸ ਮਹਿਲਾ ਦੇ ਪੈਸੇ ਜਿਹੜੇ ਨੇ ਉਹ ਵਾਪਸ ਕਦੋਂ ਦੇਗਾ, ਕਿ ਉਹਨਾਂ ਤੇ ਕਾਰਵਾਈ ਜਿਹੜੀ ਹੈ ਯਕੀਨੀ ਬਣਾਏਗੀ ਪੁਲਿਸ ਕਿ ਨਹੀਂ ਬਣਾਏਗੀ, ਇਸ ਨੂੰ ਇਨਸਾਫ ਮਿਲੇਗਾ ਕਿ ਨਹੀਂ ਮਿਲੇਗਾ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana live. ਸਰ, ਤੁਹਾਡੇ ਕੋਲ ਇੱਕ ਤਮੰਨਾ ਲੜਕੀ ਦਾ ਕੇਸ ਆਇਆ ਹੋਣਾ ਜਿੰਨਾ ਫਰੋਡ ਹੋਇਆ ਹੋਣਾ 18 ਲੱਖ ਦਾ ਏਜੰਟ ਦਾ। ਸਰ, ਉਹ ਮਾਮਲਾ ਕੀ ਸੀਗਾ, ਦੱਸ ਦੋਗੇ ਥੋੜਾ?
ਬਸ ਉਹ ਕੁਝ ਨਹੀਂ, ਲੜਕੀ ਦੀ ਕੰਪਲੇਂਟ ਹੈ ਉਹਨਾਂ ਦੇ ਖਿਲਾਫ ਵੀ ਮੇਰੇ ਤੋਂ ਪੈਸੇ ਲੈ ਕੇ ਤੇ ਬਿਨਾਂ ਫਰਾਡ ਕੀਤਾ।
ਜੀ, ਉਹ 'ਚ ਕੁਝ ਤੱਥ ਸਾਹਮਣੇ ਆਏ ਨੇ ਸਰ ਹਜੇ?
ਭਾਜੀ, ਹਜੇ ਤਾਂ ਮਸਲਾ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਜੀ।
ਕੁਛ ਕੁ ਦਿਨ ਚ ਹੋ ਜਾਊਗਾ ਫਾਈਨਲ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ।